मनप्रीत बादल शाह में दर्शना चाहना ये फतेह का तो विवाह फतेह क्यों नहीं देंगे अब बैठे इन्होंने का भी धन्यवाद करता बादल शाह बहुत माड़ी गल क्योंकि नशा मुक्त सरपंच नहीं कर सकते पिंड नहीं कर सकती जेज से बैठे आना अफसर ਕਿ ਨਾਸ਼ਾ ਉਹ ਪੰਜਾਬ ਹੋ ਸਕਾ ਕੈਪਟਨ ਮంటర్ ਸਿੰਘ ਜੀ ਦੇ ਕਰਿਆ ਜਾਂ ਆਪਣੇ ਕਰਿਆ ਨਹੀਂ ਹੋਣਾ ਇਹ ਅੱਜ ਤੋਂ ਸੁਣਾ ਚੋ ਉਹਦਾ ਜਮੇ ਉਠਾਉਣਾ ਤੁਹਾਨੂੰ ਖੁੱਲਾ ਚਿੱਟਾ ਮੇਰੇ ਚੀਰੇ ਹਲਕੇ ਦਾ ਜੋ ਪੁਲਿਸ ਨੇ ਕੀਤਾ ਮੇਰੇ ਜੀਰੇ ਅੰਦਰ ਨਾਸੀ ਬਾਂਚਾ ਚੱਲਦੀਆਂ ਨੇ ਜੀਰੇ ਆ ਲੋ ਸੱਚੋ ਸੱਚੀ ਦੱਸਿਓ ਕਿੰਨੇ ਦੇ ਪੰਡਾਂ ਦੇ ਵਿੱਚ ਨਾਜਾਜ ਬਾਂਚਾ ਚੱਲਦੀਆਂ ਨੇ ਹੱਥ ਖੜੇ ਕਰੋ ਕਰੋ ਕੇ ਦੱਸੋ ਕਿ ਕੋਈ ਕੋਸ਼ਿਸ਼ ਨਹੀਂ ਕਰਦੀ ਬੋਲ ਸਾਰੇ ਕਹਿੰਦੇ ਜਮਾਇਤ ਸੱਚੋ ਕਹਿੰਦਾ ਦੱਸੋ ਸੱਚੋ ਦਿੰਦਾ ਸਾਨੂੰ ਉਤਲੇ ਦਾ ਦਬਾਇਆ ਸੀ ਕੋਈ ਕੋਸ਼ਿਸ਼ ਨਹੀਂ ਕਰ ਸਕਦੇ ਆਪ ਸਾਹਿਬ અમે ચેટ સર મેના

ਇਹ ਨਹੀਂ ਚੱਲ ਜੀ ਇਹ ਬੱਚਾ ਦਿੱਤਾ 4486 ਪਟਿਆ ਇਹਨਾਂ ਦੀਆਂ ਫੜੀਆਂ ਗਿੰਗ 5ਵੇਂ ਗੰਨ ਦੇ ਦੋ ਜੀ 59 ਬਾਈ ਜੀ ਦਾ ਸੱਚ ਬੋਲਦਾ ਮੈਨੂੰ ਨੋਕਾ ਨਹੀਂ ਬਣਿਆ ਮੇਰਾ ਸੱਚ ਕੋਈ ਦਬਾ ਨਹੀਂ ਸਕਦਾ ਇਹੋ ਜਿਹਾ ਸਮਾਜ ਦੀ ਲੋੜ ਸੀ ਜਦੋਂ ਇਹਨਾਂ ਨੂੰ ਸਮਾਜ ਚਾਹਤ ਤੇ ਆਪ ਘਰ ਪਰ ਚੱਲੋ ਇਹਦੀ ਸਮਾਜ ਦੀ ਲੋੜ ਸੀ ਹਮ ਕਮਰਾਂ ਨੂੰ ਮਰ 이런 터널. 터널. 자널 터널. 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 दो हजार पोज

ਇਹ ਖੰਡਾਜੀ ਜਵੇ ਤੇ ਚੰਗੀ ਨਹੀਂ ਹੁੰਦੀ ਆ ਜਿੱਦੀ ਜਿੱਥੇ ਬਚੀ ਦਿੱਤੀ ਕਹਿੰਦੇ ਉਹ ਬਹੁਤ ਚੰਗੀ ਆ ਵੇਖੋ ਉਸ ਉਹ ਦੁਬਾਰਤੀ ਜਸਲਨ ਸਿੰਘ ਕੋਤਰਾ ਨੇ ਰੇਸਿੰਗ ਰੁਕ ਕੇ ਰੇਸਿੰਗ ਐ ਸੱਚੀ ਨੇ ਰਾਜਾ ਨੇ ਮੌਕੇ ਦੇਣੇ ਸੀ ਇਹ ਬੱਚੇ ਜੋ ਮਾਰ ਫਾਇਆ ਦਿੱਤੀ ਇੱਕ ਫਰਾਂਕਪੋ ਦਾ ਮਕਦਮਾ ਨਮਰੇ ਸੌਣੀ

Mu denu ciri ada ni, mana punya? Oh ciri ada mu, kalau kita semua kau yaitu benda kiri, kita hendaklah kita semua cakap betul. Mu nasi bahagian yang kau yaitu benda kiri. ਕਹੇ ਸੀ ਜਿੰਨਾ ਚਲੇ ਉਹਦੀਆਂ ਕਾਲੀਆਂ ਪੇਡਾਂ ਸਾਡੇ ਵਿੱਚ ਨੇ ਮੈਂ ਸੋਚ ਸ਼ਾਮਾਂ ਦੀ ਹੋ ਸਕਦਾ ਮੈਂ ਸੌਂਦਾ ਭਾਈ ਕਰ ਕਰਦਾ ਬਹੁਤ ਬਹੁਤ ਧੰਨਵਾਦ